ਬਿਲਾਵਲ ਮਹੱਲਾ ਚੌਥਾ। ਸਤਿਗੁਰ ਪਰਚੈ ਮਨ ਮੁੰਦਰਾ ਪਾਈ।
ਜੋਗ ਕਹਿਣ ਲੱਗਾ ਜੋਗੀ ਮਹਾਰਾਜ ਜੋਗੀ ਧਾਰ ਲਓ। ਮਹਾਰਾਜ ਮਹਾਰਾਜ ਕਹਿੰਦੇ ਸਾਡੇ ਤਾਂ ਭਾਈ ਜੋਗ ਧਾਰਿਆ ਹੋਇਆ। ਗੁਰੂ ਮਹਾਰਾਜ ਆਪਦੇ ਮੁੰਦਰਾਂ ਨਹੀਂ ਕੰਨਾਂ ਵਿੱਚ, ਆਪਦੇ ਸਾਬਤ ਕੰਨ ਹਨਗੇ। ਜੇ ਮਾਈਆਂ ਦੇ ਕੰਨ ਪਾੜੇ ਹੁੰਦੇ ਆ, ਜੋਗੀਆਂ ਦੇ ਕੰਨ ਪਾੜੇ ਹੁੰਦੇ ਆ, ਤੁਹਾਡਾ ਕੰਨ ਤਾਂ ਪਾੜਿਆ ਨਹੀਂ ਕੋਈ। ਮਹਾਰਾਜ ਦੱਸਦੇ ਹਨ
ਸਤਿਗੁਰ ਪਰਚੈ ਮਨ ਮੁੰਦਰਾ ਪਾਈ।
ਹੇ ਭਾਈ ਅਸੀਂ ਜਿਹੜਾ ਸਤਿਗੁਰਾਂ ਦਾ ਮਨ ਹੈ ਜੋਗੀ, ਇਹਨੂੰ ਜਿਹੜਾ ਗੁਰੂ ਸਾਹਿਬ ਦੇ ਸ਼ਬਦ 'ਚ ਪਰਚਾਇਆ ਹੈ, ਸੰਕਲਪ ਵਿਕਲਪ ਰੂਪੀ ਦੋਵੇਂ ਕੰਨ ਚੀਰ ਕੇ ਵਿਚਾਰ ਰੂਪੀ ਛੁਰੀ ਨਾਲ ਮਨ ਦੇ ਅੰਦਰ ਗੁਰੂ ਸਾਹਿਬ ਦੇ ਸ਼ਬਦ ਰੂਪੀ ਭਾਈ ਮੁੰਦਰਾਂ ਪਾਈ ਹੈ ਅਸੀਂ।
ਗੁਰ ਕਾ ਸ਼ਬਦ ਤਨ ਭਸਮ ਦ੍ਰਿੜਈਆ।
ਅਤੇ ਮਹਾਰਾਜ ਸੁਆਹ ਮਲਦੇ ਹੁੰਦੇ ਜੋਗੀ, ਗੁਰੂ ਸਾਹਿਬ ਦਾ ਸ਼ਬਦ ਹੀ ਭਾਈ ਸਰੀਰ ਤੇ ਭਸਮ ਦ੍ਰਿੜ ਕੀਤੀ ਹੋਈ, ਰੋਮ ਰੋਮ ਚ ਮਹਾਰਾਜ ਸ਼ਬਦ ਨੂੰ ਰਚਾਇਆ ਹੈ। ਜਿਵੇਂ ਸੁਆਹ ਨੂੰ ਸਾਰੇ ਸਰੀਰ ਤੇ ਮਲੀ ਦਾ ਰੋਮਾਂ ਰੋਮਾਂ 'ਚ ਐਂ ਗੁਰੂ ਸਾਹਿਬ ਦੇ ਸ਼ਬਦ ਨੂੰ ਰਚਾਇਆ ਹੈ।
ਅਮਰ ਪਿੰਡ ਭਏ ਸਾਧੂ ਸੰਗ।
ਸਾਧ ਸੰਗਤ ਮਿਲ ਕਰਕੇ ਭਾਈ ਮਰਨ ਤੋਂ ਰਹਿਤ ਪਿੰਡ ਅਖੰਡ ਚੇਤਨ ਦੇ ਰੂਪ ਹੋ ਗਏ ਹਾਂ। ਪਿੰਡਾਂ ਵੱਲੋਂ ਮਰਨ ਤੋਂ ਅਮਰ ਹੋ ਗਏ ਹਾਂ, ਦੇਹਾਂ ਵੱਲੋਂ।
ਜਨਮ ਮਰਨ ਦੋ ਮਿਟ ਗਈਆ।
ਸਤਿਗੁਰਾਂ ਦੀ ਕਿਰਪਾ ਕਰਕੇ ਜੰਮਣ ਤੇ ਮਰਨ ਦੋਵੇਂ ਹੀ ਮਿਟ ਗਏ। ਸੱਚੇ ਪਾਤਸ਼ਾਹ ਨੇ ਮਿਹਰ ਕਰ ਦਿੱਤੀ ਹੈ।
ਮੇਰੇ ਮਨ ਸਾਧ ਸੰਗਤ ਮਿਲ ਰਹੀਆ।
ਆਪਣੇ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਪਿਆਰੇ ਮਨ, ਸਤਿਗੁਰਾਂ ਦੀ ਸਤਸੰਗ 'ਚ ਮਿਲ ਕੇ ਰਹਿਣਾ ਕਰੀਏ।
ਕਿਰਪਾ ਕਰੋ ਮਧਸੂਦਨ ਮਾਧੋ।
ਇਹ ਮਧੂ ਦੈਂਤ ਨੂੰ ਸੂਦਨ ਕੱਟਣ ਵਾਲੇ ਮਧੂ ਕੈਟਬ ਨੂੰ ਮਾਰਿਆ ਸੀ ਭਗਵਾਨ ਨੇ ਪੰਜ ਸੌ ਵਰ ਹਜ਼ਾਰ ਵਰਾ ਜੰਗ ਕਰਕੇ। ਇਸ ਦਾ ਮਨ ਰੂਪੀ ਮਧੂ ਦੈਂਤ ਨੂੰ ਸੂਦਨ ਕੱਟਣ ਵਾਲੇ ਮਾਇਆ ਦੇ ਪਤੀ, ਕਿਰਪਾ ਦ੍ਰਿਸ਼ਟੀ ਕਰੋ ਸਾਡੇ ਤੇ।
ਮੈਂ ਖਿਨ ਖਿਨ ਸਾਧੂ ਚਰਨ ਪਖਈਆ।
ਅਸੀਂ ਖਿਨ ਖਿਨ ਕਾਲ ਚ ਮਹਾਰਾਜ ਸਾਧ ਸੰਗਤ ਦੇ ਚਰਨਾਂ ਨੂੰ ਪਖਾਲਣਾ ਕਰੀਏ, ਧੋਣਾ ਕਰੀਏ, ਪੇਖਣਾ ਕਰੀਏ, ਪੱਖ ਲੈਣਾ ਕਰੀਏ।
ਰਹਾਉ। ਤਜੈ ਗ੍ਰਸਤ ਭਇਆ ਬਨਵਾਸੀ।
ਕਈ ਆਦਮੀ ਗ੍ਰਸਤ ਛੱਡ ਜਾਂਦੇ ਐ। ਗ੍ਰਹਿ ਤਜ ਬਨਖੰਡ ਜਾਈਏ ਚੁਨ ਖਾਈਏ ਕੰਦਾ, ਅਜੋ ਵਿਕਾਰ ਨਾ ਛੋਡੀ ਪਾਪੀ ਮਨ ਮੰਦਾ। ਇਸ ਪ੍ਰਕਾਰ
ਤਜੈ ਗ੍ਰਸਤ ਭਇਆ ਬਨਵਾਸੀ।
ਕੋਈ ਆਦਮੀ ਗ੍ਰਸਤ ਛੱਡ ਜਾਂਦਾ, ਬਾਣ ਪ੍ਰਸਤੀ ਬਣ ਜਾਂਦਾ, ਬਣ ਚ ਬਸਣ ਵਾਲਾ। ਬਣੇ ਬਸੇ ਕਬਾਈਆ ਮਨ ਉਹਨਾਂ ਤਜੇ ਵਿਕਾਰ। ਜੇ ਮਨ ਦੇ ਵਿਕਾਰ ਨਹੀਂ ਮਿਟੇ, ਬਣ ਚ ਬਸ ਕੇ ਕੀ ਲਾਭ ਹੋਵੇਗਾ? ਹਰ ਨਾਦਕ ਰਹਿੰਦੇ ਹੀ ਹੈ ਬਣਾ ਚ।
ਇਕ ਖਿਨ ਮਨੁਆ ਟਿਕੈ ਨਾ ਟਿਕਈਆ।
ਇੱਕ ਖਿੰਨ ਜਿੰਨਾ ਚਿਰ ਵੀ ਮਨ ਟਿਕਾਇਆ ਹੋਇਆ ਨਾਮ ਚ ਟਿਕਦਾ ਨਹੀਂ, ਭਟਕਦੇ ਫਿਰਦੇ ਰਹਿੰਦੇ ਹਨ ਐਸੇ ਲੋਕ।
ਧਾਵਤ ਧਾਇ ਤਦੇ ਘਰ ਆਵੈ।
ਇਹ ਧੌਣ ਵਾਲੇ ਜਿਹੜੇ ਪਦਾਰਥ ਆ ਉਹਨਾਂ 'ਚ ਧੌਂਦਾ ਰਹਿੰਦਾ ਹੈ। ਇਹ ਪਦਾਰਥਾਂ ਦੀ ਧੌਣੀ ਵੱਲੋਂ ਮਨ ਧੌਂਦਾ ਹੋਇਆ ਤਾਂ ਹੀ ਅੰਤਰਮੁਖ ਰੂਪੀ ਘਰ 'ਚ ਆ ਕੇ ਸਥਿਤ ਹੋ ਸਕਦਾ ਹੈ।
ਹਰ ਹਰ ਸਰਦ ਹਰ ਹਰ ਸਾਧੂ ਸਰਨ ਪਵਈਆ।
ਜੇ ਹਰ ਹਰ ਪਰਮੇਸ਼ਰ ਦੇ ਸੰਤਾਂ ਦੀ ਸ਼ਰਨ 'ਚ ਪਵਈਆ ਪੈ ਜਾਵੇ,
ਧੀਆ ਪੂਤ ਛੋਡ ਸੰਨਿਆਸੀ।
ਆਪਦੀਆਂ ਧੀਆਂ ਹੋ ਗਈਆਂ ਬਹੁਤੀਆਂ, ਪੁੱਤਰ ਬਾਹਲੇ ਹੋ ਗਏ, ਤੇ ਫਿਰ ਉਹਨਾਂ ਦੀ ਕਮਾ ਕੇ ਖਵਾਉਣ ਜੋਗਾ ਨਹੀਂ, ਮਨ ਖੱਟੂ ਹੋ ਗਿਆ, ਸੰਨਿਆਸ ਧਾਰ ਲਿਆ, ਮੂੰਹ ਸਿਰ ਬਣਾ ਕੇ ਚੇਲਾ ਬਣ ਗਿਆ ਕਿਸੇ ਦਾ।
ਆਸਾ ਆਸ ਮਨ ਬਹੁਤ ਕਰਈਆ।
ਜਿਹੜੇ ਆਸਾ ਵਾਲੇ ਲੋਕ ਸ਼ਾਹੂਕਾਰ ਆ ਪਦਾਰਥਾਂ ਦੀ, ਉਹਨਾਂ ਦੀ ਆਸ ਕਰਦਾ ਵੀ ਮੈਨੂੰ ਕੋਈ ਟੁੱਕਰ ਦੇਣ, ਇਸ ਪ੍ਰਕਾਰ ਨਿਰਾਸ਼ਾ ਨਹੀਂ ਹੁੰਦਾ ਹੈ।
ਆਸਾ ਆਸ ਕਰੈ ਨਹੀਂ ਬੂਝੈ।
ਆਸਾ ਵਾਲੇ ਪੁਰਖਾਂ ਦੀ ਆਸਾ ਹੀ ਆਸਾ ਕਰੀ ਜਾਂਦਾ ਹੈ, ਸਰੂਪ ਨੂੰ ਬੁੱਝਦਾ ਨਹੀਂ ਹੈ।
ਗੁਰ ਕੈ ਸ਼ਬਦ ਨਿਰਾਸ ਸੁਖ ਲਹੀਆ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੇ ਤੇ ਨਿਰਾਸ਼ਾ ਹੋ ਜੇ ਤਾਂ ਭਈ ਸੁੱਖ ਨੂੰ ਲੈ ਸਕਦਾ ਆਤਮ ਆਨੰਦ ਨੂੰ।
ਉਪਜੀ ਤਰਕ ਦਿਗੰਬਰ ਹੋਆ।
ਕਿਸੇ ਨੇ ਕਿਹਾ ਬਾਬਾ ਜੀ ਜੇ ਤਾਂ ਲੀੜੇ ਮੰਗਣੇ ਸੀ ਤੇ ਘਰ-ਬਾਰ ਕਿਉਂ ਛੱਡਿਆ? ਉਸੇ ਵੇਲੇ ਲੀੜੇ ਪਾੜ ਤੇ ਨੰਗਾ ਹੋ ਗਿਆ, ਕਪੀਨ ਵੀ ਲਾਤੀ। ਤਰਕ ਮਾਰੀ ਕਿਸੇ ਨੇ, ਉਹ ਤਰਕ ਵਿਰਾਗ ਦੀ ਕਰਕੇ ਉੱਠ ਕੇ ਦਸੋ ਦਸਾਂ ਦੇ ਵਸਤਰ ਪਹਿਰ ਲਏ। ਇੱਕ ਵਾਰੀ ਕਾਨਪੁਰ ਜਾਂਦਾ ਇੱਕ ਨਾਂਗਾ ਵੇਖਿਆ, ਆਰੀਆਂ ਦੇ ਮੁੰਡੇ ਉਹਨੂੰ ਕੁੱਟ-ਕੁੱਟ ਕੇ ਪਾਸੇ ਕਰਨ, ਉਹ ਜਾਵੇ ਨਾ, ਫਿਰ ਚਿਮਟੇ ਨਾਲ ਫੜ ਕੇ ਉਹਦੇ ਅੰਗਾਂ ਨੂੰ ਧੂਣ ਘੜੀਸਣ। ਗਰਮੀ ਦੀ ਰੁੱਤ ਸੀ। ਇਸ ਪ੍ਰਕਾਰ ਜਦੋਂ ਹਜ਼ੂਰ ਸਾਹਿਬ ਤੋਂ ਵਿਚਰਦੇ ਗਏ ਸੀ ਉਦੋਂ ਉਹਦੀ ਹਾਲਤ ਵੇਖੀ ਸੀ। ਹਾਂਜੀ,
ਉਪਜੀ ਤਰਕ ਦਿਗੰਬਰ ਹੋਆ।
ਇਸ ਪ੍ਰਕਾਰ ਕਹਿੰਦੇ ਤਰਕ ਕਿਸੇ ਨੂੰ ਮਾਰੀ, ਕਹਿੰਦੇ ਲੀੜੇ ਹੀ ਅਜੇ ਮੰਗਦਾ ਫਿਰਦਾ ਸਾਧ ਬਣ ਕੇ, ਦਸੋ ਦਸਾਂ ਦੇ ਬਸਤਰ ਪਹਿਰ ਲਿਆ, ਹੁਣ ਨੰਗਾ ਹੋ ਗਿਆ।
ਮਨ ਦਹਿ ਦਿਸ ਚਲ ਚਲ ਗਵਨ ਕਰਈਆ।
ਕਹਿੰਦੇ ਮਨ ਤਾਂ ਸੰਤੋਖੀ ਨਹੀਂ ਹੋਇਆ, ਮਨ ਤਾਂ ਦਸੋ ਦਸਾਂ ਦੇ ਪਦਾਰਥਾਂ ਵਿੱਚ ਚੱਲ ਚੰਚਲ ਹੋ ਕੇ ਜਿਵੇਂ ਭੰਬੀਰੀ ਹੁੰਦੀ ਹੈ, ਜਿਵੇਂ ਚੱਕਲੀ ਹੁੰਦੀ ਹੈ, ਐਂ ਗਮਨ ਕਰਦਾ ਵਿਚਰਦਾ ਫਿਰਦਾ ਹੈ।
ਪ੍ਰਭਵਨ ਕਰੈ ਬੂਝੈ ਨਹੀਂ ਤ੍ਰਿਸ਼ਨਾ।
ਪਰ ਵਿਸ਼ੇਸ਼ ਕਰਕੇ ਪਰਾਇਆਂ ਘਰਾਂ 'ਚ ਭੌਣਾ ਕਰਦਾ, ਕਦੇ ਕਿਸੇ ਭੌਣ ਚਲਿਆ ਗਿਆ, ਕਦੇ ਕਿਸੇ ਦੇ ਘਰ ਵਿੱਚ, ਚਾਰ ਧਾਮਾਂ 'ਚ ਭੌਣ ਵਿਚਰਨਾ ਕਰਦਾ ਫਿਰਦਾ ਹੈ।
ਬੂਝੈ ਨਹੀਂ ਤ੍ਰਿਸ਼ਨਾ।
ਤ੍ਰਿਸ਼ਨਾ ਤਾਂ ਅੰਦਰੋਂ ਰਸਾਂ ਕਸਾਂ ਦੇ ਭੋਗਣ ਦੀ, ਖਾਣ ਦੀ ਬੁਝੀ ਨਹੀਂ, ਮਿਟੀ ਨਹੀਂ ਹੈ।
ਮਿਲ ਸੰਗ ਸਾਧ ਦਇਆ ਘਰ ਲਹੀਆ।
ਜੇ ਭਾਈ ਸਾਧੂਆਂ ਦੀ ਸੰਗਤ 'ਚ ਮਹਾਤਮਾ ਦੀ ਚ ਲੈ ਮਿਲ ਜੇ, ਉਹ ਦਇਆ ਦ੍ਰਿਸ਼ਟੀ ਕਰਨ ਤਾਂ ਇਹ ਭਾਈ ਸਰੂਪ ਰੂਪੀ ਕਰ ਲਈਆ ਪ੍ਰਾਪਤ ਕਰ ਸਕਦਾ ਹੈ।
ਆਸਨ ਸਿੱਧ ਸਿੱਖੈ ਬਹੁ ਤੇਰੇ।
ਇਹ ਸਿੱਧਾਂ ਵਾਲੇ ਆਸਣ ਚੁਰਾਸੀ ਸਿੱਖ ਲਏ। ਇਸ ਪ੍ਰਕਾਰ ਬਹੁਤ ਆ ਤੇਰੇ ਕੁੰਭਾਂ ਤੇ ਜਾ ਕੇ ਵੇਖਿਆ, ਚਾਰ ਚਾਰ ਆਨੇ ਨੂੰ ਚੁਰਾਸੀ ਆਸਣ ਮਾਰ ਕੇ ਵਿਖਾ ਦਿੰਦੇ ਆ, ਪਤਲੇ ਜਿਹੇ ਜਿਹੜੇ ਆਦਮੀ ਹੁੰਦੇ ਆ, ਇਉਂ ਬਾਹਲੇ ਸਿੱਖ ਲਏ ਆਸਣ ਮਾਰਨੇ।
ਮਨ ਮੰਗ ਹੈ ਰਿੱਧ ਸਿੱਧ ਚੇਟਕ ਚੇਟਕਈਆ।
ਇਹ ਮਨ 'ਚ ਅਜੇ ਮੰਗਦੇ ਮੈਨੂੰ ਰਿੱਧੀਆਂ ਅੰਨ ਨਾ ਮੁੱਕਿਆ ਕਰੇ ਮੇਰਾ, ਸਿੱਧੀਆਂ ਮੈਂ ਗੁਪਤ ਪ੍ਰਗਟ ਹੋ ਬੈਠਾ। ਇਉਂ ਚੇਟਕ ਜਾਦੂਗਰਾਂ ਦੀ ਨਿਆਈ ਜਾਦੂਪੁਣਾ ਕਰਨਾ ਹੀ ਮੰਗਦੇ ਹਨ।
ਤ੍ਰਿਪਤ ਸੰਤੋਖ
ਲੋਕਾਂ ਨੂੰ ਚੇਟਕ ਜਾਦੂ ਲਾ ਕੇ ਉਹਨਾਂ ਨੂੰ ਚੇਟਕ ਲਾ ਉਦਾਸ ਕਰ ਦੇਣਾ ਉਹਨਾਂ ਦੇ ਚਿੱਤ ਨੂੰ।
ਤ੍ਰਿਪਤ ਸੰਤੋਖ ਮਨ ਸ਼ਾਂਤ ਨਾ ਆਵੈ,
ਇਉਂ ਆਤਮ ਤ੍ਰਿਪਤੀ ਬਿਨਾਂ ਤ੍ਰਿਪਤੀ ਨਹੀਂ ਆਉਂਦੀ। ਆ ਤ੍ਰਿਪਤ ਸੰਤੋਖ,
ਮਨ ਸ਼ਾਂਤ ਨਾ ਆਵੈ।
ਜਿੰਨਾ ਚਿਰ ਸੰਤੋਖ ਨਹੀਂ ਓਨਾ ਚਿਰ ਰੱਜਦਾ ਨਹੀਂ, ਜਿੰਨਾ ਚਿਰ ਰੱਜਿਆ ਨਹੀਂ ਓਨਾ ਚਿਰ ਸ਼ਾਂਤੀ ਨਹੀਂ ਆਉਂਦੀ ਹੈ।
ਮਿਲ ਸਾਧੂ ਤ੍ਰਿਪਤ ਹਰ ਨਾਮ ਸਿੱਧ ਪਈਆ।
ਹੇ ਭਾਈ, ਸਾਧੂਆਂ ਦੇ ਨਾਲ ਮਿਲ ਕਰਕੇ ਪਰਮੇਸ਼ਰ ਦੇ ਨਾਮ ਨੂੰ ਪ੍ਰਾਪਤ ਕਰਕੇ ਸਿੱਧ ਮੁਕਤ ਹੋ ਜੇ ਤਾਂ ਤ੍ਰਿਪਤੀ ਹੁੰਦੀ ਹੈ।
ਅੰਡਜ ਜੀਰਜ ਸੇਤਜ ਉਤਭੁਜ,
ਚਾਰ ਖਾਣੀਆਂ ਜਿਹੜੀਆਂ ਆਂਡੇ ਤੋਂ ਪੈਦਾ ਹੋਣ ਵਾਲੇ, ਮੁੜਕੇ ਤੋਂ ਪੈਦਾ ਹੋਣ ਵਾਲੇ, ਤਾਹਾਂ ਨੂੰ ਭੰਨ ਕੇ ਬਿਰਛਾਂ ਧਰਤੀ ਤੋਂ ਪੈਦਾ ਹੋਣ ਵਾਲੇ, ਹੋਰ ਜੇਰ ਜੇਰ ਤੋਂ ਪੈਦਾ ਹੋਣ ਵਾਲੇ,
ਅੰਡਜ ਜੀਰਜ ਸੇਤਜ ਉਤਭੁਜ,
ਚਾਰ ਖਾਣੀਆਂ।
ਸਭ ਵਰਨ ਰੂਪ ਜੀਅ ਜੰਤ ਉਪਈਆ।
ਜਿੰਨੇ ਵਰਨ ਆਕਾਰ ਹੈ, ਜਿੰਨੇ ਰੂਪ ਹੈ, ਸਾਰੇ ਜੀਅ ਜੰਤ ਛੋਟੇ ਵੱਡੇ ਜੋ ਪੈਦਾ ਕੀਤੇ ਹਨ,
ਸਾਧੂ ਸਰਨ ਪਰੈ ਸੋ ਉਬਰੈ।
ਜਿਹੜਾ ਮਹਾਤਮਾ ਦੀ ਸ਼ਰਨ ਪੈਂਦਾ ਉਹਦਾ ਬਚਾਅ ਹੁੰਦਾ ਹੈ।
ਖੱਤਰੀ ਬ੍ਰਾਹਮਣ ਸੂਦ ਵੈਸ ਚੰਡਾਲ ਚੰਡਈਆ,
ਚਾਹੇ ਭਾਈ ਉਹ ਖੱਤਰੀ ਹੋਵੇ, ਚਾਹੇ ਸੂਦਰ ਹੋਵੇ, ਚਾਹੇ ਬ੍ਰਾਹਮਣ ਹੋਵੇ, ਚਾਹੇ ਬੈਸ ਜੱਟ ਹੋਵੇ, ਚਾਹੇ ਬਾਣੀਆਂ ਹੋਵੇ, ਚੰਡਾਲ, ਚਾਹੇ ਭਾਈ ਉਹ ਚੰਡਾਲ ਚੂੜਾ ਹੋਵੇ, ਭੰਗੀ ਦਾ ਕੰਮ ਕਰਨ ਵਾਲਾ ਹੋਵੇ, ਚੰਡਈਆ ਉਹਨਾਂ ਦਾ ਵੀ ਲੜਕਾ ਹੋਵੇ, ਚੰਡਿਆਂ ਚੰਡਾਲਾਂ ਚੋਂ ਵੀ ਚੰਡਾਲ ਜੋ ਭੰਗੀ ਆਦਿਕ ਜਾਂ ਫਾਂਸੀ ਦੇਣ ਵਾਲੇ ਚੰਡਾਲ ਚੂੜੇ ਰੱਖੇ ਹੁੰਦੇ ਹਨ, ਇਉਂ ਚੰਡਾਲਾਂ ਤੋਂ ਵੀ ਚੰਡਾਲ ਹੋਵੇ।
ਚੰਡਾਲ ਚੰਡਈਆ।
ਇਹ ਬੰਬਈ ਦੇ ਇਲਾਕੇ ਨੀਚ ਜਾਤ ਸਨਾਤ ਮੰਨੀ ਹੈ, ਚੂੜੇ ਵੀ ਉਹਦਾ ਨਹੀਂ ਖਾਂਦੇ। ਇਹ ਉਹਨਾਂ ਚੂੜਿਆਂ ਦਾ ਵੀ ਚੂੜਾ ਭਾਵੇਂ ਛੋਟਾ ਲੜਕਾ ਹੋਵੇ।
ਨਾਮਾ ਜੈਦਿਓ ਕੰਬੀਰ ਤਰਲੋਚਨ,
ਦੇਖ ਲਓ, ਨਾਮਦੇਵ ਜੀ ਸੂਦਰ ਸਨ ਅਤੇ ਜੈਦੇਵ ਭਗਤ ਬ੍ਰਾਹਮਣ ਸਨ। ਅੱਗੇ ਕਬੀਰ ਸਾਹਿਬ ਜਲਾਹੇ ਸਨ, ਤਰਲੋਚਨ ਬਾਣੀਆਂ ਸੀ।
ਕੰਬੀਰ ਤਰਲੋਚਨ। ਔ ਜਾਤ ਰਵਿਦਾਸ ਚਮਿਆਰ ਚਮਈਆ।
ਉਹ ਪੁਨਹ ਜਾਤ ਰਵਿਦਾਸ ਭਗਤ ਸੀ, ਚਮਿਆਰਾਂ ਦਾ ਚਮਈਆ ਲੜਕਾ ਸੀ, ਚਿੰਬੜਿਆ ਸੀ ਜਿਹਦੇ ਚੰਮ 'ਚ ਹੱਥ ਚਿੰਬੜੇ ਹੀ ਰਹਿੰਦੇ ਸਨ ਹਰ ਵਕਤ।
ਜੋ ਜੋ ਮਿਲੈ ਸਾਧੂ ਜਨ ਸੰਗਤ,
ਜਿਹੜਾ ਜਿਹੜਾ ਭਾਈ ਮਹਾਤਮਾ ਜਨਾਂ ਦੀ ਸੰਗਤ 'ਚ ਮਿਲਦਾ ਹੈ,
ਧੰਨ ਧੰਨਾ ਜੱਟ ਸੈਣ ਮਿਲਿਆ ਹਰ ਦਈਆ,
ਦੇਖ ਲਓ ਦਿੱਲੀ ਦਾ ਜਾਟ ਸੀ ਧੰਨਾ ਜੱਟ, ਧੰਨਤਾ ਦੇ ਯੋਗ ਹੋ ਗਿਆ। ਮੋਤੀ ਬਾਗ ਜਿਹੜਾ ਗੁਰਦੁਆਰਾ ਹੈ, ਇੱਥੇ ਧੰਨੇ ਭਗਤ ਦਾ ਘਰ ਸੀ। ਹਾਂਜੀ,
ਸੈਣ ਮਿਲਿਆ ਹਰ ਦਈਆ।
ਸੈਣ ਭਗਤ ਨਾਈ ਸੀ, ਮਹਾਰਾਜ ਦਇਆ ਦ੍ਰਿਸ਼ਟੀ ਕੀਤੀ, ਇਹ ਵੀ ਪਰਮੇਸ਼ਰ ਦੇ ਨਾਲ ਮਿਲ ਗਿਆ।
ਸੰਤ ਜਨਾਂ ਕੀ ਹਰ ਪੈਜ ਰਖਾਈ,
ਆਪ ਦੇ ਸੰਤਾਂ ਜਨਾਂ ਦੀ ਪਰਮੇਸ਼ਰ ਨੂੰ ਪੈਜ ਰੱਖਣਾ ਕੀਤੀ ਹੈ, ਜੋ ਜੋ ਸ਼ਰਨ ਪਿਆ ਹੈ।
ਭਗਤ ਵਛਲ ਅੰਗੀਕਾਰ ਕਰਈਆ।
ਉਹ ਭਗਤਾਂ ਦਾ ਵਛਲ ਪਿਆਰਾ ਹੈ, ਭਗਤੀ ਦੇ ਪ੍ਰਤਾਪ ਕਰਕੇ ਉਹਨਾਂ ਅੰਗੀਕਾਰ ਪੱਖ ਕੀਤਾ, ਮਹਾਰਾਜ ਸਾਹਿਬ ਰੱਖਣਾ ਕੀਤਾ
ਨਾਨਕ ਸਰਨ ਪਰੇ ਜਗ ਜੀਵਨ,
ਸਤਿਗੁਰੂ ਜੀ ਕਹਿੰਦੇ ਜੋ ਜਗਤ ਜੀਵਨ ਪਰਮੇਸ਼ਵਰ ਦੀ ਸ਼ਰਨ ਪਏ ਆ, ਜੋ ਜੀਵਨ ਰੂਪ ਆ ਜਗਤ ਦਾ,
ਹਰ ਹਰ ਕਿਰਪਾ ਧਾਰ ਰਖਈਆ।
ਉਹਨਾਂ ਨੂੰ ਪਰਮੇਸ਼ਰ ਨੇ ਕਿਰਪਾ ਦ੍ਰਿਸ਼ਟੀ ਧਾਰ ਕੇ ਰੱਖ ਲਿਆ ਹੈ।
ਬਿਲਾਵਲ ਮਹੱਲਾ ਚੌਥਾ।
ਅੱਗੇ ਨੂੰ ਰੱਖ ਲੈਣਗੇ ਜੋ ਜੋ ਮਹਾਰਾਜ ਦੀ ਸ਼ਰਨ ਪੈਣਗੇ।
ਬਿਲਾਵਲ ਮਹੱਲਾ ਚੌਥਾ। ਅੰਤਰ ਪਿਆਸ ਉਠੀ ਪ੍ਰਭ ਕੇਰੀ,
ਜਿਨ੍ਹਾਂ ਦੇ ਅੰਦਰ ਭਾਈ ਵਾਹਿਗੁਰੂ ਦੇ ਮਿਲਣ ਦੀ ਪਿਆਸ ਇੱਛਾ ਪੈਦਾ ਹੋਈ ਹੈ ਤੇ ਲੱਗੀ ਹੁੰਦੀ ਜਿਵੇਂ ਐ ਇੱਛਾ ਬੜੀ ਭਾਰੀ ਉੱਠੀ ਹੈ।
ਸੁਣ ਗੁਰ ਬਚਨ ਮਨ ਤੀਰ ਲਗਈਆ।
ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਸੁਣ ਕੇ ਮਨ 'ਚ ਜਿਨ੍ਹਾਂ ਦੇ ਪ੍ਰੇਮ ਰੂਪੀ ਤੀਰ ਲੱਗ ਗਿਆ ਹੈ,
ਮਨ ਕੀ ਬਿਰਥਾ ਮਨ ਹੀ ਜਾਣੈ,
ਉਹ ਜਾਣਦੇ ਕਿ ਜਿਹੜੀ ਮਨ ਦੀ ਹਾਲਤ ਹੈ ਇਹ ਸਾਡਾ ਮਨ ਹੀ ਜਾਣਦਾ ਹੈ ਜਾਂ ਮਨ ਦੀ ਜਾਣਨ ਵਾਲੇ ਸਤਿਗੁਰੂ ਜੀ ਜਾਣਦੇ ਹਨ।
ਅਵਰ ਕੇ ਜਾਣੈ ਕੋ ਪੀਰ ਪਰਈਆ।
ਪਰਾਈ ਪੀਰ ਨੂੰ ਹੋਰ ਕੋਈ ਭਾਈ ਕੀ ਜਾਣ ਸਕਦਾ ਹੈ, ਜਿਹਦੀ ਪੀੜਾ ਹੀ ਜੰਮਣ ਮਰਨ ਦੀ ਭੁਲਾ ਗਈ ਹੈ।
ਰਾਮ ਗੁਰ ਮੋਹਨ ਮੋਹਿ ਮਨ ਲਈਆ।
ਰਾਮ ਹੇ ਭਾਈ, ਜੋ ਗੁਰੂ ਸਾਹਿਬ ਬਾਬੇ ਮੋਹਨ ਦੇ ਪਿਤਾ ਹਨ, ਗੁਰੂ ਅਮਰਦਾਸ ਸਾਹਿਬ ਜੀ, ਉਹਨਾਂ ਨੇ ਮੇਰੇ ਸਾਡੇ ਮਨ ਨੂੰ ਮੋਹ ਲਿਆ ਹੈ। ਮਨ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ 'ਚ ਮੋਹਿਆ ਗਿਆ ਹੈ। ਰਾਮ ਹੇ ਭਾਈ, ਜੋ ਭਗਤਾਂ ਦੇ ਮੋਹ ਨੂੰ ਮੇਟਣ ਵਾਲੇ ਗੁਰੂ ਸਾਹਿਬ ਹਨ, ਉਹਨਾਂ ਨੇ ਸਾਡੇ ਮਨ ਨੂੰ ਮੋਹ ਲਿਆ ਹੈ।
ਹਉ ਆਕਲ ਬਿਕਲ ਭਈ ਗੁਰ ਦੇਖੇ,
ਅਸੀਂ ਤਾਂ ਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਜਿਹੜੀ ਦੁਨੀਆ ਦੀ ਚਤਰਾਈ ਦੀ ਅਕਲ ਸੀ ਇਹਦੇ ਵੱਲੋਂ ਬਕਲ ਹੋ ਗਏ ਹਾਂ, ਇਹ ਅਕਲ ਵੱਲੋਂ ਵਿਆਕੁਲ ਹੋ ਗਏ ਹਾਂ। ਗੁਰੂ ਸਾਹਿਬ ਦਰਸ਼ਨ ਕਰਕੇ ਜਿਹੜੀ ਦੁਨੀਆ ਦੀ ਸਿਆਣਪ ਦੀ ਅਕਲ ਸੀ ਇਹ ਕੱਲ ਸ਼ਾਂਤੀ ਤੋਂ ਬਗੈਰ ਸੀ ਕਰਨ ਵਾਲੀ, ਇਹ ਤੋਂ ਅਸਤ ਵਿਅਸਤ ਹੋ ਗਏ ਹਾਂ ਅਸੀਂ ਦੁਨੀਆ ਦੀ ਅਕਲ ਵੱਲੋਂ।
ਹਉ ਲੋਟ ਪੋਟ ਹੋਏ ਪਈਆ।
ਜਿਸ ਪ੍ਰਕਾਰ ਸਾਧ ਸੰਗਤ ਜੀ ਲਿਟ ਲੋਟ ਪੋਟ ਹੋਏ ਪਈ ਹੈ, ਜਿਵੇਂ ਪੋਟ ਪੰਡ ਹੁੰਦੀ ਹੈ, ਐ ਦੁਨੀਆ ਵੱਲੋਂ ਉਲਟ ਕੇ ਮਹਾਰਾਜ ਦੀ ਸ਼ਰਨ ਵਿੱਚ ਪੈ ਗਏ ਹਾਂ, ਲਿਟ ਗਏ ਹਾਂ ਮਹਾਰਾਜ ਦੀ ਸ਼ਰਨ ਵਿੱਚ ਭਾਵਨਾ ਕਰਕੇ ਲੋਟ ਉਲਟ ਪੁਲਟ ਕੇ ਅਸੀਂ ਮਹਾਰਾਜ ਦੀ ਸ਼ਰਨ ਵਿੱਚ ਆ ਗਏ ਹਾਂ।
ਰਹਾਉ ਰਹਾਉ ਹਉ ਨਿਰਖਤ ਫਿਰੋ ਸਭ ਦੇਸ ਦਿਸੰਤਰ,
ਅਸੀਂ ਵੇਖਦੇ ਹਾਂ ਸਾਰਿਆਂ ਦੇਸਾਂ ਨੂੰ, ਦਿਸ਼ਾ ਦੇ ਅੰਦਰ, ਦੇਸ਼ ਸਾਧਨਾ ਰੂਪੀ ਅੰਗਾਂ ਨੂੰ, ਦਿਸ਼ਾ ਬਿਰਤੀਆਂ ਦੇ ਅੰਦਰ।
ਮੈਂ ਪ੍ਰਭ ਦੇਖਨ ਕੋ ਬਹੁਤ ਮਨ ਚਈਆ।
ਸਾਡੇ ਮਨ 'ਚ ਵਾਹਿਗੁਰੂ ਦੇ ਦੇਖਣ ਦਾ ਬੜਾ ਮਨ 'ਚ ਚਾਅ ਹੈ, ਉਤਸ਼ਾਹ ਹੈ।
ਮਨ ਤਨ ਕਾਟ ਦੇਉ ਗੁਰ ਆਗੈ,
ਅਸੀਂ ਸਤਿਗੁਰਾਂ ਦੇ ਅੱਗੇ ਆਪਣੇ ਮਨ ਦਾ ਮਾਨ ਜਿਹੜਾ ਕੱਟਣਾ ਹੈ, ਤਨ ਨੂੰ ਸੇਵਾ 'ਚ ਲਾਉਣਾ ਹੈ, ਇਹ ਗੁਰਾਂ ਦੇ ਅੱਗੇ ਦੇ ਦਈਏ, ਇਹ ਕੱਟ ਕੇ ਤਨ ਦਾ ਮਾਨ।
ਜਿਨ ਹਰ ਪ੍ਰਭ ਜਿਨ ਹਰ ਪ੍ਰਭ ਮਾਰਗ ਪੰਥ ਦਿਖਾਈਆ।
ਜਿਨ੍ਹਾਂ ਨੇ ਦੁਨੀਆ ਦੇ ਮਾਰਗਾਂ ਵਿੱਚੋਂ ਹਰੀ ਪ੍ਰਭੂ ਦਾ ਪੰਥ ਵਿਖਾਉਣਾ ਕੀਤਾ ਹੈ,
ਕੋਈ ਆਣ ਸੰਦੇਸਾ ਦੇ ਪ੍ਰਭ ਕੇਰਾ,
ਕੋਈ ਆ ਕੇ ਸੁਨੇਹਾ ਸਾਨੂੰ ਦੇਵੇ ਮਹਾਰਾਜ ਦੇ ਮਿਲਣ ਦਾ।
ਰਿਦ ਅੰਤਰ ਮਨ ਤਨ ਮੀਠ ਲਗਈਆ।
ਸਾਡੇ ਹਿਰਦੇ ਦੇ ਅੰਦਰ ਜੋ ਮਨ ਤੇ ਤਨ ਦੇ ਅੰਦਰ ਜੋ ਹਿਰਦਾ ਹੈ ਅਤੇ ਹਿਰਦੇ ਦੇ ਅੰਦਰ ਜੋ ਮਨ ਰਹਿਣ ਵਾਲਾ ਹੈ, ਇੱਕ ਰਸ ਸਾਡੇ ਮਨ ਤਨ 'ਚ ਮਿੱਠਾ ਉਹ ਲੱਗਦਾ ਹੈ।
ਮਸਤਕ ਕਾਟ ਦਿਓ ਚਰਨਾਂ ਤਲ।
ਉਹਨਾਂ ਪਿਆਰਿਆਂ ਦੇ ਚਰਨਾਂ ਦੀਆਂ ਤਲੀਆਂ ਦੇ ਥੱਲੇ ਆਪਦਾ ਮੱਥਾ ਕੱਟ ਕੇ ਰਾਹ ਬਣਾ ਦਈਏ, ਹੰਕਾਰ ਦੀ ਨਿਵਰਤੀ ਕਰ ਦਈਏ।
ਜੋ ਹਰ ਪ੍ਰਭ ਮੇਲੇ ਮੇਲ ਮਿਲਈਆ।
ਜਿਹੜੇ ਹਰੀ ਪ੍ਰਭੂ ਨੂੰ ਦੇ ਆਪ ਮੇਲ 'ਚ ਮਿਲੇ ਹੋਏ ਹੈ ਤੇ ਸਾਨੂੰ ਵਾਹਿਗੁਰੂ ਦੇ ਮੇਲ 'ਚ ਮਿਲਾ ਦੇਣ।
ਚੱਲ ਚੱਲ ਸਖੀ ਹਮ ਪ੍ਰਭ ਪ੍ਰਬੁੱਧ ਹੈ।
ਹੇ ਸੰਤ ਸਖੀਓ, ਚਲੋ ਚੱਲਣਾ ਕਰੋ, ਸਾਡੇ ਤਾਈਂ ਪ੍ਰਭੂ ਸਤਿਗੁਰੂ ਜੀ ਪ੍ਰਬੋਧਾ ਸਮਝਾਉਂਦੇ ਐ, ਬ੍ਰਹਮ ਗਿਆਨ ਦੀ ਦਾਤ ਦਿੰਦੇ ਹਨ। ਚੱਲ ਸਖੀ ਸਰਧਾ ਵਾਲੀਏ, ਹੇ ਭਗਤੀ ਵਾਲੀ ਸਖੀਏ, ਚੱਲਣਾ ਕਰ ਸਤਸੰਗ 'ਚ, ਹਮਾਰੇ ਤਾਈਂ ਪ੍ਰਭੂ ਜੀ ਪ੍ਰਬੋਧਾ ਸਮਝਾਉਣ ਗਿਆਨ।
ਗੁਣ ਕਾਮਣ ਕਰ ਹਰ ਪ੍ਰਭ ਲਹੀਆ।
ਹੇ ਮਹਾਰਾਜ ਕੀ ਸਮਝਾਉਂਦੇ ਆ? ਮਹਾਰਾਜ ਕਹਿੰਦੇ ਗੁਣਾ ਰੂਪੀ ਸਖੀਓ ਕਾਮਣ ਟੂਣਾ ਕਰੀਏ, ਇਸ ਕਰਕੇ ਹਰੀ ਪ੍ਰਭੂ ਨੂੰ ਲਖ ਲਈਦਾ ਹੈ। ਕਾਮਣ ਨਾਣਾ ਮੁਕਤ ਹੈ ਨਾ, ਇਸ ਕਰਕੇ ਟੂਣੇ ਦਾ ਨਾਮ ਹੈ।
ਹਾਂਜੀ।
ਜੇ ਸਿਹਾਰੀ ਹੋਵੇ ਤੇ ਕਾਮਣੀ ਦਾ ਵਾਚਕ ਹੋਵੇ। ਗੁਣਾ ਰੂਪੀ ਟੂਣਾ ਕਰਕੇ ਹਰੀ ਪ੍ਰਭੂ ਨੂੰ ਲਖ ਲਈਦਾ ਹੈ। ਗੁਣ ਧਾਰਨ ਕਰਕੇ ਮਹਾਰਾਜ ਮੋਹਿਤ ਹੋ ਜਾਂਦੇ ਹਨ।
ਭਗਤ ਵਛਲ ਉਆ ਕੋ ਨਾਮ ਕਹੀਅਤ ਹੈ।
ਉਹ ਭਗਤਾਂ ਨਾਲ ਵਛਲ ਪਿਆਰ ਕਰਨ ਵਾਲਾ ਉਹਦਾ ਨਾਮ ਕਹੀਦਾ ਹੈ।
ਸਰਨ ਪ੍ਰਭੂ ਤਿਸ ਪਾਛੈ ਪਈਆ।
ਉਸ ਪ੍ਰਭੂ ਦੀ ਸ਼ਰਨ ਪੈ ਕੇ ਤੇ ਉਸਦੇ ਪਿੱਛੇ ਪੈਣਾ ਕਰੀਏ, ਉਹਦੇ ਸ਼ਰਨ ਵਿੱਚ ਲਈਏ, ਸਤਿਗੁਰੂ ਦੀ ਸ਼ਰਨ ਲੈ ਕੇ ਉਸ ਪ੍ਰਭੂ ਦੇ ਪਿੱਛੇ ਪੈ ਜਾਈਏ।
ਖਿਮਾ ਸੀਗਾਰ ਕਰੇ ਪ੍ਰਭ ਖੁਸ਼ੀਆਂ।
ਸਾਨੂੰ ਖਿਮਾ ਰੂਪੀ ਸ਼ਿੰਗਾਰ ਜੋ ਧਾਰਨ ਕਰਾਂਗੇ, ਕਿਸੇ ਦਾ ਬਚਨ ਜਿਹੜੇ ਨਾ ਸਹਾਰਨ ਵਾਲੇ ਕਮਜ਼ੋਰ ਆਦਮੀ ਹੈ ਉਹਨਾਂ ਨੂੰ ਚਾਹੀਏ ਤੇ ਉਸ ਨੂੰ ਰੋਕ ਦਈਏ, ਪਰ ਫੇਰ ਵੀ ਮਾੜੇ ਆਦਮੀ ਦੀ ਬੇਅਦਬੀ ਕੀਤੀ ਵੀ ਸਹਾਰ ਲੈਣੀ, ਜਰਨ ਸ਼ਕਤੀ ਹੋਣੀ, ਇਹ ਖਿਮਾ ਜਿਹੜੇ ਸਾਧਨ ਹੈ, ਇਹ ਸ਼ਿੰਗਾਰ ਜੇ ਕਰ ਲਈਏ ਤਾਂ ਮਹਾਰਾਜ ਖੁਸ਼ੀਆਂ ਕਰਦੇ ਹੈ, ਬਹੁਤ ਮਹਾਰਾਜ ਕਿਰਪਾ ਕਰਦੇ ਹਨ।
ਮਨ ਦੀਪਕ ਗੁਰ ਗਿਆਨ ਬਲਈਆ।
ਗੁਰੂ ਸਾਹਿਬ ਦਾ ਜਿਹੜਾ ਗਿਆਨ ਹੈ ਮਨ ਰੂਪੀ ਮੰਦਰ ਵਿੱਚ ਇਹ ਦੀਵਾ ਬਲ ਪੈਂਦਾ, ਅਸੀਂ ਮਹਾਰਾਜ ਕਿਰਪਾ ਕਰਦੇ ਆ।
ਰਸ ਰਸ ਭੋਗ ਕਰੇ ਪ੍ਰਭ ਮੇਰਾ।
ਹੇ ਮੇਰਾ ਪ੍ਰਭੂ ਭਾਈ ਰਸ ਪ੍ਰੇਮ ਦਾ ਜਿਹਨਾਂ ਅੰਦਰ ਰਸ ਆਇਆ ਹੈ, ਉਹਨਾਂ ਰਸ ਰੂਪ ਜੋ ਪ੍ਰੇਮ ਪ੍ਰਿਅਤਾ ਰੂਪ ਪਰਮੇਸ਼ਰ ਹੈ, ਉਹ ਆਪਦੇ ਚਿੱਤ ਨੂੰ ਰਸਾ ਰਸਾ ਕੇ ਜਿਹੜਾ ਅਭੇਦ ਕਰਨਾ ਹੈ ਇਹ ਭੋਗਣਾ ਕਰਦਾ ਹੈ।
ਹਮ ਤਿਸ ਆਗੈ ਜੀਉ ਕਟ ਕਟ ਪਈਆ।
ਅਸੀਂ ਆਪਣੀ ਜ਼ਿੰਦਗੀ ਨੂੰ ਉਸ ਅੱਗੇ ਦੇਹ ਮਾਨ ਨੂੰ ਕੱਟ ਕੇ ਸੂਖਮ ਸਰੀਰ ਦੇ ਨੂੰ, ਸਥੂਲ ਦੇ ਨੂੰ, ਕਾਰਨ ਦੇ ਨੂੰ ਕੱਟ ਕੱਟ ਕੇ ਮਹਾਰਾਜ ਵਿੱਚ ਪਈਏ, ਚਰਨੀ ਸ਼ਰਨ ਪੈਣਾ ਕਰੀਏ।
ਹਰ ਹਰ ਹਾਰ ਕੰਠ ਹੈ ਬਨਿਆ।
ਜਿਹੜਾ ਭਾਈ ਹਰ ਹਰ ਪਰਮੇਸ਼ਰ ਦਾ ਨਾਮ ਉਚਾਰਨ ਕਰਨਾ, ਇਹ ਕੰਠ ਵਿੱਚ ਹਾਰ ਬਣਿਆ ਹੋਇਆ ਮਹਾਰਾਜ ਦੀ ਕਿਰਪਾ ਕਰਕੇ।
ਮਨ ਮੋਤੀ ਚੂਰ ਵੱਡ ਗਹਿਨ ਗਹਿਨਈਆ,
ਜਿਹੜਾ ਮਨ ਨੂੰ ਮੋਤੀ ਵਰਾਗ ਕਰਕੇ ਸਾਧ ਸੰਗਤ ਜੀ ਚੂਰਾ ਚੂਰਾ ਕਰ ਲੈਣਾ, ਇਹਦੇ ਅਭਿਮਾਨ ਨੂੰ ਵਿਸ਼ਿਆਂ ਦਾ ਚੂਰਨ ਕਰ ਦੇਣਾ, ਬਰੀਕ ਕਰ ਲੈਣਾ ਹੈ, ਇਹ ਮੋਤੀ ਚੂਰ ਗਹਿਣਾ ਹੈ।
ਵੱਡ ਗਹਿਨ ਗਹਿਨਈਆ।
ਇਹ ਵੱਡਿਆਂ ਗਹਿਣਿਆਂ ਚੋਂ ਵੱਡਾ ਗਹਿਣਾ ਹੈ। ਗਹਿਣ ਕਠਨ ਹੈ ਨਾ ਮਨ ਦਾ ਪਕੜਨਾ। ਜਿਹੜਾ ਵੱਡੇ ਮਨ ਨੂੰ, ਹੰਕਾਰੀ ਮਨ ਨੂੰ ਜਿਹੜਾ ਗਹਿਣ ਕਠਨ ਪਕੜਨਾ ਹੈ, ਇਹਨੂੰ ਗਹਿਨਈਆ ਪਕੜ ਲੈਣਾ ਹੈ। ਇਹ ਗਹਿਣੇ ਚੋਂ ਵੱਡਾ ਗਹਿਣਾ ਮੋਤੀ ਚੂਰ, ਜਿਵੇਂ ਚੂੜਾ ਮਣੀ ਗਹਿਣਾ ਹੁੰਦਾ ਮਸਤਕ ਦੇ ਵਿੱਚ, ਇਸ ਪ੍ਰਕਾਰ ਦਾ ਸੁੰਦਰ ਹੈ ਗਹਿਣਾ। ਮਨ ਮੋਤੀ ਜੇ ਗਹਿਣਾ ਹੋਵੇ, ਪਾਉਣ ਹੋਵੇ ਸੁਧਾਰੀ।
ਹਰ ਹਰ ਸਰਧਾ ਸੇਜ ਵਿਛਾਈ।
ਜੋ ਹਰ ਹਰ ਪਰਮੇਸ਼ਰ ਦੀ ਸਰਧਾ ਦੇ ਵਿੱਚ ਲੱਗਣੀ ਹੈ, ਰੋਮ ਰੋਮ ਵਿੱਚ ਮਹਾਰਾਜ ਦੀ ਭਾਵਨਾ ਕਰਨੀ, ਮੈਂ ਕੁਝ ਨਹੀਂ ਤੁਸੀਂ ਹੋ ਮਹਾਰਾਜ, ਅਬ ਤੂੰ ਅਬ ਤੂੰ ਹੀ ਮੈਂ ਨਾਹੀ। ਇਹ ਛੇਜਾ ਵਿਛਾਈ ਹੈ ਮਹਾਰਾਜ ਦੀ ਪ੍ਰਾਪਤੀ ਵਾਸਤੇ ਅੰਤঃਕਰਨ ਚ।
ਪ੍ਰਭ ਛੋੜ ਨਾ ਸਕੈ ਬਹੁਤ ਮਨ ਭਈਆ।
ਅਸੀਂ ਮਹਾਰਾਜ ਨੂੰ ਛੱਡ ਨਹੀਂ ਸਕਦੇ ਹਾਂ। ਸਾਡੇ ਮਨ 'ਚ ਬਹੁਤ ਸਾਰੇ ਮਹਾਰਾਜ ਭਾਉਂਦੇ ਚੰਗੇ ਲੱਗਦੇ ਹਨ।
ਕਹੈ ਪ੍ਰਭ ਅਵਰ ਅਵਰ ਕਿਛ ਕੀਜੈ।
ਜੇ ਭਾਈ ਮਹਾਰਾਜ ਸਾਹਿਬ ਆਗਿਆ ਕਰਦੇ ਕੋਈ ਹੋਰ ਵਿਕਾਰਾਂ ਦੇ ਛੱਡਣ ਦੀ, ਗੁਨਾਹਾਂ ਨੂੰ ਛੱਡਣ ਦੀ, ਤੇ ਅਸੀਂ ਔਗੁਣੀ ਕਰਦੇ ਰਹੀਏ, ਹੋਰ ਹੀ ਕੁਛ ਕਰਦੇ ਰਹੀਏ।
ਸਭ ਬਾਦ ਸੀਗਾਰ ਫੋਕਟ ਫੋਕਟਈਆ।
ਜਿਸ ਰਾਣੀ ਨੂੰ ਪਾਤਸ਼ਾਹ ਹੁਕਮ ਦੇਵੇ ਹੋਰ ਤੇ ਉਹ ਕਰੇ ਹੋਰ, ਉਹਦੇ ਜਿਹੜੇ ਸ਼ਿੰਗਾਰ ਹੈ ਉਹ ਫੋਕੇ ਹੈ, ਫੈਂਕ ਦੇਣ ਵਾਲੇ। ਜਿਵੇਂ ਫੋਕਟ ਜਿਹੜਾ ਹੁੰਦਾ ਜਿਹਦੇ 'ਚ ਰਸ ਨਾ ਹੋਵੇ ਫੋਕਟ ਹੁੰਦਾ ਹੈ, ਦਾਣਾ ਜਿਹਦੇ 'ਚੋਂ ਕੱਢਿਆ ਗਿਆ ਉਹ ਫੋਸ ਫੂਸ ਹੁੰਦਾ ਜਿਵੇਂ। ਇਸੇ ਪ੍ਰਕਾਰ ਸਕਾਮ ਕਰਮ ਜਿਹੜੇ ਹੈ ਸਾਰੇ ਫੋਕਟ ਫੂਸ ਦੀ ਨਿਆਈ ਹੈ। ਫੋਕਟ ਇਹਨਾਂ 'ਚੋਂ ਗਿਆਨ ਰੂਪੀ ਦਾਣਾ ਨਹੀਂ ਮਿਲਦਾ ਨਿਕਲਦਾ, ਇਉਂ ਫੈਂਕ ਦੇਣ ਵਾਲੇ ਫੋਕੇ ਤੋਂ ਫੋਕੇ ਹਨ।
ਕੀਓ ਸੀਗਾਰ ਮਿਲਣ ਕੈ ਤਾਈ।
ਜਿਨ੍ਹਾਂ ਨੇ ਸ਼ਿੰਗਾਰ ਕੀਤਾ ਸੀ ਮਹਾਰਾਜ ਦੇ ਮਿਲਣ ਨੂੰ ਸਾਧਨਾ ਦਾ, ਪਰ ਹੰਕਾਰ ਕਰ ਲਿਆ ਨਾਲ ਲੋਕ ਦਿਖਾਵਾ ਲਾਗੇ ਕਰਨ।
ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ।
ਜਿਹੜੀਆਂ ਸੁਹਾਗਵੰਤੀਆਂ ਸੀ ਮਹਾਂਪੁਰਖ, ਉਹਨਾਂ ਤੋਂ ਪ੍ਰਭੂ ਨੂੰ ਲੈ ਲਿਆ। ਤੇ ਜਦੋਂ ਸਾਧਨ ਕਰਕੇ ਪਰ ਤਬ ਤਬ ਲੋਹੇ ਲੋਹੇ ਹਾਥ ਮਰੋਰੋਂ ਬਾਵਲ ਹੋਈ ਸੋ ਸੌ ਲੋਨੋਂ ਨਾ ਮਿਲਿਆ, ਤੇ ਥੁੱਕਾਂ ਹੀ ਪਈਆਂ ਨਾ ਮੂੰਹ ਤੇ ਵੀ ਤੂੰ ਇੰਨੇ ਸਾਧਨ ਕੀਤਾ ਸੀ ਤੇ ਤੈਨੂੰ ਰੱਬ ਮਿਲਿਆ ਹੀ ਨਾ। ਇਸ ਪ੍ਰਕਾਰ ਸੁਹਾਗਣਾਂ ਨੂੰ ਤਾਂ ਲੈ ਲਿਆ ਤੇ ਜਿਨ੍ਹਾਂ ਦਾ ਮਾਣ ਕੀਤਾ ਸਾਧਨਾ ਉਹਨਾਂ ਦੇ ਮੂੰਹ 'ਚ ਥੁੱਕਾਂ ਹੀ ਪਈਆਂ ਲਾਹਨਤਾਂ ਦੀਆਂ, ਖਾਲੀ ਰਹਿ ਗਏ। ਪਾਠ ਵੀ ਇਹੋ ਹੈ ਤੇ ਅਰਥ ਵੀ ਇਹੋ ਹੈ। ਅੰਮ੍ਰਿਤਸਰੀਏ ਬਾਬਾ ਅਮੀਰ ਸਿੰਘ ਜੀ ਇਹ ਅਰਥ ਕਰਿਆ ਕਰਦੇ, ਉਹ ਵੀ ਸੁਣ ਲਓ।
ਪ੍ਰਭ ਲਿਓ ਸੁਹਾਗ ਸੁਹਾਗਨ ਥੂਕ ਮੁਖ ਪਈਆ।
ਕਹਿੰਦੇ ਪ੍ਰਭੂ ਦਾ ਸੁਹਾਗ ਜਿਨ੍ਹਾਂ ਨੇ ਖਿਮਾ ਸਿੰਘ ਫੇਰ ਪੜੋ ਇਹੋ ਹੀ ਤੋਂ
ਹਮ ਚੇਰੀ ਤੂੰ ਅਗ
ਨਹੀਂ ਇਹ ਇਹੋ ਤੁਕ ਜਿਹੜੀ ਸੀ ਅਰਥ ਕਰਦੇ ਸੀ ਕੀ ਉਹ ਸਿੰਘ
ਕੀਓ ਸੀਗਾਰ ਮਿਲਣ ਪ੍ਰਭ ਤਾਈ।
ਜਿਨ੍ਹਾਂ ਨੇ ਮਿਲਣ ਕਹਤਾ ਹੀ ਮਹਾਰਾਜ ਦੇ ਮਿਲਣ ਵਾਸਤੇ ਸਾਧਨਾਂ ਦਾ ਸ਼ਿੰਗਾਰ ਕੀਤਾ,
ਕੀਓ ਸੀਗਾਰ ਮਿਲਣ ਕੈ ਤਾਈ।
ਮਿਲਣ ਵਾਸਤੇ ਸ਼ਿੰਗਾਰ ਕੀਤਾ।
ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ।
ਨਥੂ ਉਹਨਾਂ ਨੂੰ ਸੁਹਾਗਣਾ ਨੇ ਉਹਨਾਂ ਨੂੰ ਪ੍ਰਭੂ ਦਾ ਸੁਹਾਗ ਲੈ ਲਿਆ, ਜਿਨ੍ਹਾਂ ਦੇ ਨਥੂਕ ਆਗਿਆ ਮਨ ਰੂਪੀ ਨੱਥ ਮੁਖ ਦੇ ਉੱਤੇ ਪਈ ਹੋਈ ਹੈ। ਇਹ ਨਥੂਕ ਉਹ ਪਾਠ ਕਰਦੇ ਹੈ, ਉਂਝ ਪਾਠ ਦਮਦਮੇ ਸਾਹਿਬ ਦਾ ਨਥੂਕ ਨਹੀਂ ਹੈ, ਅਰਥ ਵਾਸਤੇ ਉਹ ਕਰਦੇ ਹਨ, ਇਸ ਕਰ ਉਹ ਨਥੂਕ ਦਾ ਨੱਥ ਅਰਥ ਕਰਦੇ ਹਨ। ਸੋ ਨੰਨੇ ਨੂੰ ਸਿਹਾਰੀ ਹੈ, ਇਸ ਕਰਕੇ ਸੁਹਾਗਣੀ ਪਾਠ ਹੈ। ਸੁਹਾਗਣੀਆਂ ਤਾਂ ਪ੍ਰਭੂ ਲੈ ਲਿਆ, ਛੁੱਟੜਾਂ ਦੇ ਮੂੰਹ ਤੇ ਥੁੱਕਾਂ ਹੀ ਪਈਆਂ ਲਾਹਨਤਾਂ ਦੀਆਂ।
ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈ।
ਇਹ ਪਾਠ ਤੇ ਅਰਥ ਇਹੋ ਹੀ ਹੈ ਦਮਦਮੇ ਸਾਹਿਬ ਦਾ, ਮਹਾਰਾਜ ਪੜ੍ਹਾਈ ਦਸਵੇਂ ਪਾਤਸ਼ਾਹ ਨੇ ਜੀ।
ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ।
ਸੁਹਾਗਵੰਤੀਆਂ ਨੂੰ ਵਾਹਿਗੁਰੂ ਨੂੰ ਲੈ ਲਿਆ, ਜਿਨ੍ਹਾਂ ਦੇ ਸਾਧਨ ਮਹਾਰਾਜ ਨੂੰ ਭਾਏ ਨਾ, ਲੋਕ ਦਿਖਾਵਾ ਕਰਦੀਆਂ ਰਹੀਆਂ, ਉਹਨੇ ਮੂੰਹ 'ਚ ਲਾਹਨਤਾਂ ਦੀ ਥੁੱਕ ਹੀ ਪਈ ਹੈ।
ਹਮ ਚੇਰੀ ਤੂੰ ਅਗਮ ਗੁਸਾਈ।
ਫੇਰ ਵੀ ਅਰਦਾਸ ਕਰੋ ਮਹਾਰਾਜ, ਅਸੀਂ ਚੇਰੀਆਂ ਦਾਸੀਆਂ ਹਾਂ, ਤੂੰ ਗਮਤਾ ਤੋਂ ਰਹਿਤ ਹੈ, ਪ੍ਰਿਥਵੀ ਦਾ ਮਾਲਕ ਹੈ।
ਕਿਆ ਹਮ ਕਰਹਿ ਤੇਰੈ ਵਸ ਪਈਆ।
ਫੇਰ ਮਹਾਰਾਜ ਅਸੀਂ ਕੀ ਕਰੀਏ, ਤੇਰੇ ਅਧੀਨ ਅਸੀਂ ਅਲਪੱਗ ਹਾਂ, ਤੂੰ ਸਰਬੱਗ ਹੈ, ਤੇਰੇ ਵੱਸ 'ਚ ਪਈਆਂ ਹੋਈਆਂ।
ਦਇਆ ਦੀਨ ਕਰੋ ਰਖ ਲੇਵੋ।
ਹੇ ਮਹਾਰਾਜ, ਸਾਡਾ ਜ਼ੋਰ ਤਾਂ ਨਹੀਂ ਤੇਰੇ ਨਾਲ ਚੱਲਦਾ, ਅਸੀਂ ਦੀਨ ਗਰੀਬ ਹਾਂ, ਦਇਆ ਕਰਕੇ ਸਾਡੀ ਰੱਖਿਆ ਕਰ ਲਓ। ਇਹ ਅਰਦਾਸ ਕਰਨੀ ਬਣਦੀ ਹੈ।
ਨਾਨਕ ਹਰ ਗੁਰ ਸਰਣ ਸਮਈਆ।
ਇਸ ਪ੍ਰਕਾਰ ਗੁਰੂ ਜੀ ਕਹਿੰਦੇ ਹਰੀ ਦਾ ਸਰੂਪ ਜੋ ਸਤਿਗੁਰੂ ਹੈ, ਉਹਨਾਂ ਦੀ ਸ਼ਰਨ ਪੈ ਕੇ ਹਰੀ ਵਿੱਚ ਸਮਈਆ ਸਮਾ ਜਾਈਦਾ, ਇਹ ਉਪਾਅ ਹੈ ਉਸਦੇ ਮਿਲਣ ਦਾ।